Good morning friends. ਇੱਕ ਮੈਂ ਤੁਹਾਡੇ ਨਾਲ ਅਰਜੈਂਟ ਔਰ ਇੰਪੋਰਟੈਂਟ ਇਨਫੋਰਮੇਸ਼ਨ ਸ਼ੇਅਰ ਕਰਨੀ ਸੀ ਕਿ ਪੰਜ ਔਰ ਪੰਜ ਤੋਂ ਲੈ ਕੇ ਸੱਤ ਤਰੀਕ ਤੱਕ ਜਿਹੜੀ ਹੈਗੀ ਹੈ heavy rainfall, abnormally heavy rainfall ਜਿਹੜੀ ਹੈਗੀ ਹੈ, ਐਕਸਪੈਕਟ ਕੀਤੀ ਜਾ ਰਹੀ ਹੈਗੀ ਹੈ ਪੰਜਾਬ, ਹਿਮਾਚਲ ਔਰ ਜਿਹੜੇ ਜੰਮੂ ਕਸ਼ਮੀਰ ਦੇ ਜਿਹੜੇ ਬਾਰਡਰਿੰਗ ਏਰੀਆਜ਼ ਹੈਗੇ ਨੇ। ਔਰ ਉਹ ਇੰਨੀ ਜ਼ਿਆਦਾ ਹੈਵੀ ਉਹਦੀ ਆਸ਼ੰਕਾ ਜਤਾਈ ਜਾ ਰਹੀ ਹੈਗੀ ਹੈ ਕਿ ਆ ਚੀਫ ਸੈਕਟਰੀ ਸਾਹਿਬ ਜਿਹੜੇ ਹੈਗੇ ਆ, ਸਾਰੇ ਡੀਸੀਜ਼ ਦੇ ਨਾਲ ਮੀਟਿੰਗ ਕਰ ਰਹੇ ਹੈਗੇ ਨੇ ਔਰ ਸਾਰੇ ਐਸਡੀਐਮਸ ਔਰ ਅਦਰ ਜਿਹੜੇ ਅਫੀਸ਼ੀਅਲਸ ਹੈਗੇ, ਉਹਨਾਂ ਨੂੰ ਵੀ ਬੁਲਾਇਆ ਗਿਆ ਹੈਗਾ। ਤੇ ਇਹਦੇ ਚੱਲਦੇ ਹੋਏ ਆਪਾਂ ਜਿਹੜੀ ਕੁਝ ਪ੍ਰੀਪੇਅਰਡਨੈਸ ਕਰਨੀ ਹੈਗੀ ਹੈ, ਖਾਸ ਤੌਰ ਤੇ ਜਿਹੜੇ ਚਿੱਟੀ ਵੇਈਂ ਦੇ ਇਰਦ ਗਿਰਦ ਜਿੰਨੇ ਪਿੰਡ ਹੈਗੇ ਆ, ਉਹਨਾਂ ਨਾਲ ਸੰਬੰਧਿਤ ਜਿੰਨੇ ਪਟਵਾਰੀਜ਼ ਹੈਗੇ ਨੇ, ਕਾਨੂੰਗੋਜ਼ ਹੈਗੇ ਨੇ, ਉਹ ਕਾਈਂਡਲੀ ਆਪਣੇ ਜਿਹੜੇ ਅ, ਗੁਰਦੁਆਰਿਆਂ ਦੇ ਵਿੱਚ ਜਿਹੜਾ ਹੈਗਾ ਉਹ ਅ, ਇੱਕ ਅਨਾਉਂਸਮੈਂਟ ਕਰਵਾ ਦੇਣ ਕਿ ਫਿਫਥ ਤੋਂ ਲੈ ਕੇ ਸੈਵਨਥ ਤੱਕ ਜਿਹੜੀ ਹੈਗੀ ਹੈ ਹੈਵੀ ਰੇਨ ਐਕਸਪੈਕਟਡ ਹੈਗੀ ਹੈ ਤੇ ਕਿਰਪਾ ਕਰਕੇ ਜਿਹੜੇ ਹੈਗੀ ਹੈ ਪ੍ਰੀਕਾਸ਼ਨਰੀ ਜਿਹੜੇ ਸਟੈਪਸ ਉਹ ਚੱਕ ਲਏ ਜਾਣ। ਚਿੱਟੀ ਵੇਈਂ ਦੇ ਅ, ਨਜ਼ਦੀਕ ਜਿਹੜੇ ਪਿੰਡ ਹੈਗੇ ਆ, ਉਹਨਾਂ ਨੂੰ ਆਪਾਂ ਖਾਸ ਤਵੱਜੋ ਦੇ ਰਹੇ ਹੈਗੇ ਆ। ਇਸ ਤੋਂ ਇਲਾਵਾ ਜਿਹੜੇ ਲੋ ਲਾਈਂਗ ਏਰੀਆਜ਼ ਹੈਗੇ ਆ, ਉੱਥੇ ਵੀ ਤੁਸੀਂ ਸਾਰੇ ਸਾਰੇ ਜਣਿਆਂ ਨੇ, ਬਲਕਿ ਨਾ ਤੁਸੀਂ ਅਕ੍ਰੋਸ ਸਪੈਕਟਰਮ ਜਿਹੜਾ ਹੈਗਾ ਸਾਰੇ ਜਣੇ ਅ, ਇਹਦੀ ਅਨਾਉਂਸਮੈਂਟ ਕਰਵਾ ਦਿਓ ਗੁਰਦੁਆਰਿਆਂ 'ਚ ਕਿ ਪ੍ਰੀਕਾਸ਼ਨਰੀ ਸਟੈਪਸ ਜਿਹੜੇ ਹੈਗੇ ਆ ਪਿੰਡ ਵਾਲੇ ਲੈ ਲੈਣ। ਜੇ ਕੋਈ ਜਿੱਦਾਂ ਉਹ ਚਿੱਟੀ ਵੇਈਂ ਦੇ ਵਿੱਚ ਇੱਕ ਆਈਲੈਂਡ ਜਿਹਾ ਬਣਿਆ ਹੋਇਆ, ਉਹਦੇ ਵਿੱਚ ਗ੍ਰੇਜ਼ਿੰਗ ਪਾਸਚਰਸ ਹੈਗੇ, ਐਨੀਮਲਸ ਲੈ ਕੇ ਚੱਲ ਜਾਂਦੇ ਹੈਗੇ ਲੋਕ, ਤੇ ਐਨੀਮਲਸ ਨੂੰ ਵੀ ਜਿਹੜਾ ਰੈਸਕਿਊ ਪਹਿਲਾਂ ਤੋਂ ਹੀ ਕਰ ਲਿਆ ਜਾਵੇ। ਔਰ ਜੇ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਬਿਲਡਿੰਗਸ ਹੈਗੀਆਂ ਨੇ ਜਿਹੜੀਆਂ ਭਾਰੀ ਮੀਂਹ ਦੇ ਨਾਲ ਢਹਿ ਸਕਦੀਆਂ ਹੈਗੀਆਂ, ਉੱਥੇ ਦੇ ਲੋਕਾਂ ਨੂੰ ਪਹਿਲਾਂ ਹੀ ਅਗਾਹ ਕਰ ਦਿਓ ਕਿ ਉਹ ਸੇਫ ਪਲੇਸਿਸ ਦੇ ਚ- ਵਿੱਚ ਚਲੇ ਜਾਣ ਉਹ ਬਿਲਡਿੰਗਸ ਨੂੰ ਛੱਡ ਕੇ। ਔਰ ਜੇਕਰ ਕਿਤੇ ਫੂਡ ਪੈਕੇਟਸ ਵਗੈਰਾ ਦੀ ਲੋੜ ਪੈਂਦੀ ਹੈਗੀ ਹੈ ਤੇ ਕਿਰਪਾ ਕਰਕੇ ਮੈਨੂੰ ਦੱਸਿਓ, ਆਪਾਂ ਉਹਦਾ ਵੀ ਜਿਹੜਾ ਹੱਲ ਕਰ ਲਵਾਂਗੇ ਜੀ। ਤੇ ਇਹਨੂੰ ਅ, ਮੈਂ ਸਪੈਸ਼ਲੀ ਮੈਸੇਜ ਇਸ ਕਰਕੇ ਪਾ ਰਿਹਾ ਹੈਗਾ ਵੀ ਇਹਨੂੰ ਹੁਣੀ ਹੀ ਤੁਸੀਂ ਅਗਲੇ ਦੋ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਇਹਦੀ ਅਨਾਉਂਸਮੈਂਟ ਕਰਵਾ ਦਿਓ ਔਰ ਇਹਦੀ ਰਿਪੀਟਿਡ ਅਨਾਉਂਸਮੈਂਟਸ ਜਿਹੜੀਆਂ ਅਗਲੇ ਦੋ ਤਿੰਨ ਦਿਨ ਚੱਲਦੀਆਂ ਰਹਿਣ। Thank you so much.